ਜੀ ਕਿ ਤੁਸੀਂ ਨਰੋਆ ਪੰਜਾਬ ਦੀ ਟੀਮ ਤਹਿਤ ਬਹੁਤ ਲੋਕਾਂ ਦੀ ਮਦਦ ਕਰ ਰਹੇ ਸੀਗੇ, ਤੁਸੀਂ ਵੈਸੇ ਹੀ ਘਰ ਘਰ ਪਹੁੰਚ ਗਏ ਸੀ, ਦਿਲ ਤੱਕ ਪਹੁੰਚ ਗਏ ਸੀ, ਫਿਰ ਤੱਕੜੀ ਫੜਨ ਦੀ ਕੀ ਜ਼ਰੂਰਤ ਪੈ ਗਈ ਜੀ?
ਜਿਹੜੇ ਕੰਮ ਤੁਸੀਂ ਸੰਵਿਧਾਨਕ ਅਹੁਦਾ ਲੈ ਕੇ ਹੀ ਕਰ ਸਕਦੇ ਆ, ਉਹ ਕੰਮ ਤੁਸੀਂ ਇੱਕ ਸਮਾਜਿਕ ਪੱਖੋਂ ਨਹੀਂ ਕਰ ਸਕਦੇ ਹੈਗੇ।
ਜੀ।
ਸੋ ਸਾਡਾ ਇਹ ਮੰਨਣਾ ਆ ਕਿ ਸਿਆਸਤ ਦੇ ਨਾਲ ਹੀ ਸੁਧਾਰ ਆ ਸਕਦੇ ਆ ਤੇ ਇਸ ਕਰਕੇ ਜੀ ਮੈਂ ਇਸ ਸਿਆਸਤ ਨੂੰ ਚੁਣਿਆ ਜੀ।
ਪਰ ਅਕਾਲੀ ਦਲ ਦੀ ਸੇਵਾ ਕਰ ਰਹੇ ਹਾਂ ਜੀ, ਕੋਈ ਸੈਲਫ ਇੰਟਰਸਟ ਹੈ ਕਿ ਪਬਲਿਕ ਵੈਲਫੇਅਰ ਲਈ ਹੁਸੈਨਪੁਰ ਸਾਹਿਬ ਨੇ ਸਿਆਸਤ ਜੁਆਇਨ ਕੀਤੀ?
ਦੇਖੋ, ਇਸ ਨੂੰ ਤੁਸੀਂ ਕਿਸ ਪਾਸੇ ਵੀ ਲਿਜਾ ਸਕਦੇ ਆ।
ਸਿਆਸਤ ਬਿਨਾਂ ਤਾਣਾ ਬਾਣਾ ਨਹੀਂ ਚੱਲਦਾ ਜੀ, ਮਤਲਬ ਸਿਆਸਤ।
ਨਹੀਂ ਨਹੀਂ ਨਹੀਂ, ਤੁਹਾਡਾ ਮੈਂ ਸਿਆਸਤ ਇੱਕ ਡਿਫਰੈਂਟ ਚੀਜ਼ ਹੈ, ਤਾਣਾ ਬਾਣਾ ਤਾਂ ਇੱਕ ਡਿਫਰੈਂਟ ਚੀਜ਼ ਹੈ ਜੀ।
ਨਹੀਂ ਨਹੀਂ, ਮੈਂ ਕਿਉਂ ਕਹਿ ਰਿਹਾ, ਕਿਉਂਕਿ ਮੈਂ ਸਟਾਰਟਿੰਗ 'ਚ ਕਿਹਾ ਚੰਗੇ ਬੰਦੇ ਸਿਆਸਤ ਵਿੱਚ ਆਉਣੇ ਚਾਹੀਦੇ ਆ, ਪਰ ਚੰਗੇ ਬੰਦੇ ਆ ਕੇ ਉਲਝ ਨਾ ਨਾ ਜਾਣ।
ਜੀ ਜੀ। ਜਦੋਂ ਕਪੂਰੀ ਦਾ ਟੱਕ ਲੱਗਾ SYL ਨਹਿਰ ਦਾ, ਕਾਂਗਰਸ ਦੀ ਸਰਕਾਰ ਵੇਲੇ ਲੱਗਾ, ਕਿਉਂਕਿ ਸ਼ਾਇਦ ਦਰਬਾਰਾ ਸਿੰਘ ਜੀ ਜਾਂ ਗਿਆਨੀ ਜੈਲ ਸਿੰਘ ਜੀ ਮੁੱਖ ਮੰਤਰੀ ਸਨ ਤੇ ਉੱਪਰੋਂ ਸੈਂਟਰ ਨੇ ਉਹਨਾਂ ਨੂੰ ਕਿਹਾ ਵੀ ਤੁਸੀਂ ਇਹਦੇ ਉੱਪਰ ਦਸਤਖਤ ਕਰੋ ਤੇ ਅਸੀਂ ਇਹ ਨਹਿਰ ਕੱਢਣੀ ਆ।
ਜੀ, ਹੂੰ
ਜੇ ਇਹੀ ਉਸ ਵੇਲੇ shiromani akali dal ਦੀ ਸਰਕਾਰ ਹੁੰਦੀ ਤੇ ਕਿਵੇਂ ਦਸਤਖਤ ਪੰਜਾਬ ਦਾ ਮੁੱਖ ਮੰਤਰੀ ਕਰ ਦਿੰਦਾ ਨਹਿਰ ਕੱਢਣ ਦੇ ਲਈ? ਵੀ Nawanshahr ਦਾ ਸਰਕਾਰੀ ਹਸਪੀਟਲ, ਰਾਹੋਂ ਕਸਬੇ ਦੇ ਵਿੱਚ ਸਰਕਾਰੀ ਹਸਪੀਟਲ, ਜੇ ਇਹ ਇੰਨੇ ਵੱਡੇ ਵੱਡੇ ਇਨਫਰਾਸਟ੍ਰਕਚਰ ਬਣੇ ਆ ਤੇ ਉਹ shiromani akali dal ਦੇ ਵੇਲੇ ਹੀ ਬਣੇ ਆ।
ਹੂੰ ਹਾਂ ਹੂੰ
ਫਿਰ ਤੁਸੀਂ ਦੇਖੋ ਵੀ ਹਰ ਦੂਜੇ ਤੀਜੇ ਪਿੰਡ ਦੇ ਵਿੱਚ ਸੁਵਿਧਾ ਕੇਂਦਰ ਬਣੇ ਸੀ ਔਰ ਲੋਕਲ ਨੌਜਵਾਨਾਂ ਨੂੰ ਜਿਹੜਾ ਰੁਜ਼ਗਾਰ ਦਿੱਤਾ ਸੀ। ਕਿਸੇ ਪਿੰਡ ਦੇ ਬੰਦੇ ਨੂੰ ਕੋਈ ਚੀਜ਼, ਫਰਦ ਜਾਂ ਜਨਮ ਸਰਟੀਫਿਕੇਟ ਕੁਛ ਵੀ ਚਾਹੀਦਾ ਸੀ, ਉੱਥੇ ਜਾ ਕੇ ਇੱਕ ਐਪਲੀਕੇਸ਼ਨ ਦਿੰਦਾ ਸੀ ਤੇ ਉਹ ਚੀਜ਼ ਉਹਦੀ ਦਿੱਤੀ ਹੋਈ ਮਿਤੀ ਦੇ ਅਨੁਸਾਰ ਉਹਦੇ ਪਿੰਡ ਆ ਕੇ ਉਹਨੂੰ ਪਹੁੰਚ ਜਾਂਦੀ ਸੀ।
ਪਰ ਹੁਣ ਉਹ ਮੁਹੱਲਾ ਕਲੀਨਿਕ ਬਣ ਕੇ ਤੁਹਾਨੂੰ ਪਤਾ ਹੀ ਲੱਗਦਾ ਲੋਕੀ ਇਲਾਜ ਕਰਵਾ ਪਾ ਰਹੇ ਜਾ ਕੇ।
ਨਹੀਂ, ਸਾਨੂੰ ਜੇ ਮੰਡੀਕਰਨ ਨਾ ਪੰਜਾਬ ਦੇ ਵਿੱਚ ਹੁੰਦਾ ਤੇ ਜਿਹੜੀ ਸਾਡੀ ਝੋਨਾ ਆ ਜਿਹੜਾ ਬਿਹਾਰ ਦੇ ਵਿੱਚ ਅੱਜ ਵੀ 800 ਰੁਪਏ ਵਿਕਦਾ ਆ ਤੇ ਸਾਡਾ 2000 ਨੂੰ ਵਿਕਦਾ, ਕਿਉਂ ਵਿਕਦਾ?
ਹੂੰ ਹੂੰ
ਕਿਉਂਕਿ ਸਾਡੀਆਂ ਮੰਡੀਆਂ ਸਥਾਪਿਤ ਆ। ਮੰਡੀਆਂ ਕਿਹਨੇ ਸਥਾਪਿਤ ਕੀਤੀਆਂ? shiromani akali dal ਨੇ।
ਅੱਛਾ, ਆਪਣੀ ਸਿਆਸੀ ਮੰਜ਼ਿਲ ਤੁਸੀਂ ਕੀ ਦੇਖਦੇ ਹੋ?
PB32। ਦੇਖੋ, ਨਹੀਂ, ਸਾਡੀ ਸਿਆਸੀ ਮੰਜ਼ਿਲ ਹੈ ਸੰਗਤ ਦੇ ਵਿੱਚ ਰਹਿ ਕੇ ਸੇਵਾ ਕਰਨੀ।
27 ਨੂੰ ਦੇਖ ਰਹੇ ਹੋ? ਕਿ ਬੀਜ ਬੀਜਣ ਵਾਸਤੇ ਮਿਹਨਤ ਦੀ ਲੋੜ ਹੈ, ਮਿਹਰ ਬਿਨਾਂ ਫਸਲ ਪੱਕਦੀ ਨਹੀਂ। ਕਹਿੰਦੇ ਸਿਆਸਤ ਵਿੱਚ ਵੀ ਚੰਗੇ ਲੋਕਾਂ ਦੀ ਲੋੜ ਹੈ, ਸਿਆਸਤ ਵਿੱਚ ਵੀ ਚੰਗੇ ਲੋਕਾਂ ਦੀ ਲੋੜ ਹੈ, ਪਰ ਹਰ ਥਾਂ ਤੇ ਸਿਆਸਤ ਗੱਲ ਜੱਚਦੀ ਨਹੀਂ, ਹਰ ਥਾਂ ਤੇ ਸਿਆਸਤ ਗੱਲ ਜੱਚਦੀ ਨਹੀਂ। ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਆਉਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਦੋਸਤੋ, ਗੱਲ ਆਖੀ ਹੈ ਕਿ ਸਿਆਸਤ ਵਿੱਚ ਵੀ ਚੰਗੇ ਲੋਕਾਂ ਦੀ ਲੋੜ ਹੈ ਤੇ ਹਰ ਥਾਂ ਤੇ ਸਿਆਸਤ ਨਹੀਂ ਜੱਚਦੀ।
ਇਸ ਸਮੇਂ ਇਲੈਕਸ਼ਨ ਸੀਜ਼ਨ ਚੱਲ ਰਿਹਾ ਹੈ, ਸੱਤਾ ਸੰਘਰਸ਼ ਚੱਲ ਰਿਹਾ ਹੈ, ਬਹੁਤ ਸਾਰੇ ਚਿਹਰੇ ਤੁਹਾਡੇ ਘਰਾਂ ਦੇ ਅੱਗੇ ਆ ਰਹੇ ਆ, ਬਹੁਤ ਸਾਰੇ ਚਿਹਰੇ ਵੱਡੇ ਵੱਡੇ ਜਨ ਸੰਬੋਧਨ ਕਰ ਰਹੇ ਆ, ਲੇਕਿਨ ਚੰਗੇ ਲੋਕ ਕਿੱਥੇ ਆ? ਮੈਨੂੰ ਇੱਕ ਗੱਲ ਇਹ ਵੀ ਯਾਦ ਆ ਰਹੀ ਹੈ, ਕਹਿੰਦੇ ਕਿ ਗੁਲਾਬ ਦਾ ਨਾਮ ਚਾਹੇ ਕੁਝ ਹੋਰ ਵੀ ਰੱਖ ਦਿਓ, ਲੇਕਿਨ ਉਹ ਮਹਿਕਣ ਤੋਂ ਨਹੀਂ ਹਟਦਾ। ਮੈਂ ਗੱਲ ਕਰ ਰਿਹਾ ਜੀ ਬਰਜਿੰਦਰ ਸਿੰਘ ਹੁਸੈਨਪੁਰ ਹੋਣਾ ਦੀ, ਜਿਨ੍ਹਾਂ ਨੂੰ ਲੋਕ ਇੱਕ ਚੰਗਾ ਇਨਸਾਨ ਮੰਨਦੇ ਹਨ। ਪਹਿਲਾਂ ਤੋਂ ਬੜੇ ਫੋਰਚੂਨੇਟ ਆ ਕਿਉਂਕਿ ਉਹਨਾਂ ਨੂੰ ਇੱਕ ਚੰਗੇ ਘਰ 'ਚ ਜਨਮ ਮਿਲਿਆ, ਚੰਗੇ ਗੁਣ ਮਿਲੇ, ਪਰ ਪ੍ਰੇਰਨਾ ਸਰੋਤ ਗੱਲ ਉਦੋਂ ਬਣਦੀ ਹੈ ਜਦੋਂ ਇੰਡੀਵਿਜੂਅਲੀ ਉਹ ਆਮ ਲੋਕਾਂ ਦੀ ਮਦਦ ਕਰਦੇ ਆ, ਅਨੇਕਾਂ ਲੋਕਾਂ ਦੀ ਮਦਦ ਕਰਦੇ ਆ, ਇੱਕ ਜਥੇਬੰਦੀ ਬਣਾਉਂਦੇ ਆ ਨਰੋਆ ਪੰਜਾਬ, ਜਿਸ ਦੇ ਤਹਿਤ ਬਹੁਤ ਲੋਕਾਂ ਦੀ ਮਦਦ ਕੀਤੀ ਗਈ। ਲੇਕਿਨ ਹੁਣ ਇੱਕ ਵਾਰ ਫਿਰ ਤੋਂ ਥੋੜ੍ਹੇ ਸਮੇਂ ਪਹਿਲਾਂ ਉਹਨਾਂ ਨੇ ਹੱਥ ਵਿੱਚ ਤੱਕੜੀ ਫੜ ਲਈ ਹੈ। ਤੱਕੜੀ ਕਿਉਂ ਫੜੀ ਹੈ ਤੇ ਪਿੰਡ ਪਿੰਡ ਜਾ ਕੇ ਕੀ ਪ੍ਰਚਾਰ ਕਰ ਰਹੇ ਨੇ, ਕਿਉਂ ਕਰ ਰਹੇ ਨੇ, ਇਹ ਸਵਾਲ ਲੈਣ ਲਈ ਅਸੀਂ ਉਹਨਾਂ ਕੋਲ ਪਹੁੰਚੇ। ਪਹਿਲਾਂ ਸਵਾਗਤ ਕਰਦੇ ਹਾਂ, ਫਿਰ ਲਵਾਂਗੇ ਸਵਾਲ। ਬਹੁਤ ਨਿੱਘਾ ਸਵਾਗਤ ਹੈ ਸਰ।
PB32 ਦੇ ਸਾਰੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾ ਸਵਾਲ ਤਾਂ ਇਹੀ ਹੈ ਜੀ ਕਿ ਤੁਸੀਂ ਨਰੋਆ ਪੰਜਾਬ ਦੀ ਟੀਮ ਤਹਿਤ ਬਹੁਤ ਲੋਕਾਂ ਦੀ ਮਦਦ ਕਰ ਰਹੇ ਸੀਗੇ, ਤੁਸੀਂ ਵੈਸੇ ਹੀ ਘਰ ਘਰ ਪਹੁੰਚ ਗਏ ਸੀ, ਦਿਲ ਤੱਕ ਪਹੁੰਚ ਗਏ ਸੀ, ਫਿਰ ਤੱਕੜੀ ਫੜਨ ਦੀ ਕੀ ਜ਼ਰੂਰਤ ਪੈ ਗਈ ਜੀ?
ਦੇਖੋ, ਜਿਹੜੀ ਪੋਲਿਟਿਕਸ ਦੇ ਵਿੱਚ ਤੁਹਾਡੀ ਐਸਟੈਬਲਿਸ਼ਮੈਂਟ ਹੋਣੀ ਅੱਜ ਦੇ ਨੌਜਵਾਨ ਦੀ, ਕਿਉਂਕਿ ਜਿਹੜੇ ਕੰਮ ਤੁਸੀਂ ਸੰਵਿਧਾਨਕ ਅਹੁਦਾ ਲੈ ਕੇ ਹੀ ਕਰ ਸਕਦੇ ਆ, ਉਹ ਕੰਮ ਤੁਸੀਂ ਇੱਕ ਸਮਾਜਿਕ ਪੱਖੋਂ ਨਹੀਂ ਕਰ ਸਕਦੇ ਹੈਗੇ।
ਜੀ,
ਸੋ ਸਾਡਾ ਇਹ ਮੰਨਣਾ ਆ ਕਿ ਸਿਆਸਤ ਦੇ ਨਾਲ ਹੀ ਸੁਧਾਰ ਆ ਸਕਦੇ ਆ ਤੇ ਇਸ ਕਰਕੇ ਜੀ ਮੈਂ ਇਸ ਸਿਆਸਤ ਨੂੰ ਚੁਣਿਆ ਜੀ।
ਪਰ ਸੱਤਾ ਸੰਘਰਸ਼ ਇਸ ਸਮੇਂ ਬਹੁਤ ਤਿੱਖਾ ਹੈ ਜੀ, ਪਹਾੜ ਕੱਟਣ ਵਾਲੀ ਗੱਲ ਹੋ ਚੁੱਕੀ ਹੈ, ਪਹਾੜ ਚੜ੍ਹਨ ਵਾਲੀ ਗੱਲ ਹੋ ਚੁੱਕੀ ਹੈ। ਕੀ ਤੁਸੀਂ ਪੱਕੇ ਪੈਰ ਆਏ ਹੋ?
ਬਿਲਕੁਲ ਜੀ, ਬਿਲਕੁਲ ਪੱਕੇ ਪੈਰ ਆਏ ਔਰ ਸੋਚ ਸਮਝ ਕੇ ਜਿਹੜਾ ਇਹ ਫੈਸਲਾ ਕੀਤਾ ਜੀ।
ਤੇ ਪੈਰ ਡਗਮਗਾਉਂਦੇ ਤਾਂ ਨਹੀਂ?
ਦੇਖੋ, ਜਿਹੜਾ ਮੇਰੇ ਪਿਤਾ ਜੀ shiromani akali dal ਦੇ ਵਿੱਚ ਬਹੁਤ ਲੰਬਾ ਸਮਾਂ ਐਜ਼ ਏ ਜ਼ਿਲ੍ਹਾ ਪ੍ਰਧਾਨ ਵੀ ਉਹਨਾਂ ਨੇ ਸੇਵਾ ਕੀਤੀ, ਪਰ 2012 ਦੇ ਵਿੱਚ ਕੁਝ ਕਾਰਨਾਂ ਕਰਕੇ ਜਦੋਂ ਸਾਡੇ ਮਰਹੂਮ ਨੇਤਾ ਸਰਦਾਰ ਜਤਿੰਦਰ ਸਿੰਘ ਕਰੀਹਾ ਜੀ ਦੀ ਮੌਤ ਹੋ ਗਈ ਸੀ ਤੇ ਜਿਹੜਾ ਸਾਡਾ ਪਰਿਵਾਰ ਆ ਉਹ shiromani akali dal ਦੇ ਪਰਿਵਾਰ ਨਾਲੋਂ ਵਿਛੜ ਗਿਆ ਤੇ ਬੜਾ ਲੰਬਾ ਸਮਾਂ ਸੀ ਇਹ ਜਿਹੜਾ 2021 ਜੋ ਤੁਸੀਂ ਤੁਹਾਡਾ ਸਵਾਲ ਆ, ਉਸ ਵੇਲੇ ਮੈਂ ਡਿਸਾਈਡਡ ਨਹੀਂ ਸੀ ਵੀ ਕਿਸ ਪਾਰਟੀ ਨਾਲ ਜਾਣਾ।
ਜੀ ਜੀ, ਹੂੰ
ਔਰ ਜਿਹੜਾ ਉਸ ਕਰਕੇ ਜੋ ਤੁਹਾਡਾ ਕੁਐਸਚਨ ਹੈ, ਮੈਂ ਇਹ ਕਹਿ ਸਕਦਾ, ਦੇਖੋ ਤੁਹਾਨੂੰ ਜ਼ਿੰਦਗੀ ਦੇ ਵਿੱਚ ਜੇ ਤੁਹਾਡਾ ਕੁਐਸਚਨ ਇਮਾਨਦਾਰੀ ਨਾਲ ਤਾਂ ਤੁਹਾਡਾ ਉੱਤਰ ਵੀ ਇਮਾਨਦਾਰੀ ਨਾਲ ਚਾਹੀਦਾ ਆ।
ਹੂੰ
ਪਰ 2022 ਅਕਤੂਬਰ ਦੇ ਵਿੱਚ ਮੈਂ ਇਹ ਫੈਸਲਾ ਕੀਤਾ ਕਿ shiromani akali dal ਦੇ ਨਾਲ ਹੀ ਸੇਵਾ ਕਰਨੀ ਆ। ਉਸ ਤੋਂ ਬਾਅਦ ਅੱਜ ਦੇ
2022 ਤੋਂ ਜੁਆਇਨ ਕਰ ਲਿਆ, ਪਰ ਕੱਲ੍ਹ ਦੀ ਗੱਲ ਲੱਗ ਰਹੀ ਜੀ ਹਲੇ ਤਾਂ।
ਬਿਲਕੁਲ ਜੀ, ਅਕਤੂਬਰ 2022 ਦੀ ਗੱਲ ਹੈ ਜੀ, ਜਦੋਂ ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਪਿੰਡ ਹੁਸੈਨਪੁਰ ਆਏ।
ਜੀ ਜੀ ਜੀ,
ਹਾਂ, ਮੈਂ ਸਰਗਰਮੀ ਉਹਦੇ ਵਿੱਚ ਉਸ ਲੈਵਲ ਦੀ ਨਹੀਂ ਸੀ ਵੀ ਕਈ ਕਾਰਨ ਹੁੰਦੇ ਆ, ਕੰਮਕਾਰ ਸੀ, ਕਿਉਂਕਿ ਮੈਨੂੰ ਆਪਣਾ ਜਿਹੜਾ ਕੰਮ ਵੀ ਦੇਖਣਾ ਪੈਂਦਾ ਤੇ ਕੰਮ ਟਾਈਮ ਡਿਫਰੈਂਸ ਹੋਣ ਕਰਕੇ।
ਹਾਂ।
ਪਰ ਜਿਹੜਾ ਹੁਣ ਆ ਉਹਦੇ ਵਿੱਚ ਬਿਲਕੁਲ ਜਿਹੜਾ ਆਪਣਾ 100% ਤਨ ਮਨ ਧਨ ਦੇ ਨਾਲ ਅਸੀਂ ਜਿਹੜੀ ਹੈ shiromani akali dal ਦੀ ਸੇਵਾ ਕਰ ਰਹੇ।
ਆਪਾਂ shiromani akali dal ਦੀ ਸੇਵਾ ਕਰ ਰਹੇ ਹਾਂ ਜੀ, ਕੋਈ ਸੈਲਫ ਇੰਟਰਸਟ ਹੈ ਕਿ ਪਬਲਿਕ ਵੈਲਫੇਅਰ ਲਈ ਹੁਸੈਨਪੁਰ ਸਾਹਿਬ ਨੇ ਸਿਆਸਤ ਜੁਆਇਨ ਕੀਤੀ?
ਦੇਖੋ, ਇਸ ਨੂੰ ਤੁਸੀਂ ਕਿਸ ਪਾਸੇ ਵੀ ਲਿਜਾ ਸਕਦੇ ਆ, ਪਰ ਜਿਹੜਾ ਸੈਲਫ ਇੰਟਰਸਟ ਮੇਰੀ ਸਮਝ ਤੋਂ ਬਾਹਰ ਦੀਆਂ ਗੱਲਾਂ ਆ ਇਹ, ਵੀ ਜਿਹੜਾ ਇੱਕ ਸਿਆਸਤ ਨੂੰ ਤੁਸੀਂ ਨਿਰੋਲ ਜੇ ਇੱਕ ਸਿਆਸਤ ਵਿੱਚ ਹੀ ਵਿਚਰੋ ਤੇ ਉਹ ਚੰਗੀ ਗੱਲ ਹੁੰਦੀ ਆ। ਸੈਲਫ ਇੰਟਰਸਟ ਇਹਦੇ ਵਿੱਚ ਅਸੀਂ ਕੀ ਕਹਿ ਸਕਦੇ ਹਾਂ? ਦੇਖੋ, ਸਾਡਾ ਪਰਿਵਾਰ ਸਾਰੇ ਜਾਣੇ ਅਸੀਂ, ਮੇਰੀਆਂ ਭੈਣਾਂ, ਸਾਡੇ ਜੋ ਮੇਰੇ ਬੱਚੇ, ਅਸੀਂ ਜਿਹੜੀ ਇੱਥੇ ਇਸ ਇਲਾਕੇ ਵਿੱਚ ਸੇਵਾ ਕਰਦੇ ਹਾਂ, ਇੱਕ ਹਸਪੀਟਲ ਚਲਾ ਰਹੇ ਹਾਂ, ਪਿੰਡ ਵਿੱਚ ਸਕੂਲ ਆ, ਫਿਰ ਸਪੈਸ਼ਲ ਬੱਚਿਆਂ ਦਾ ਸਕੂਲ ਆ।
ਜੀ ਜੀ।
ਔਰ ਸਪੈਸ਼ਲ ਜਿਹੜਾ ਇਹ ਤੁਸੀਂ ਇੰਟਰਸਟ ਕਿਹਾ ਨਾ, ਇਹਦੇ ਬਹੁਤ ਸਾਰੇ ਮਾਇਨੇ ਹੁੰਦੇ, ਪਰ ਮੇਰੇ ਖਿਆਲ 'ਚ ਇਹ ਕੋਈ ਮੈਂ ਜੇ ਕੋਈ ਇੱਕ ਗੱਲ
ਨਹੀਂ, ਮੈਂ ਇਹ ਸਵਾਲ ਪਤਾ ਕਿਉਂ ਲਿਆ ਜੀ, ਕਿਉਂਕਿ ਸਿਆਸਤ ਅਜਿਹੀ ਚੀਜ਼ ਹੈ ਕਿ ਘਰ ਫੂਕ ਕੇ ਤਮਾਸ਼ਾ ਦੇਖਣ ਵਾਲੀ ਗੱਲ ਹੈ। ਜਿਵੇਂ ਤੁਸੀਂ ਪਹਿਲਾਂ ਦੱਸਿਆ ਸੇਵਾਵਾਂ ਤੁਸੀਂ ਨਿਭਾ ਰਹੇ ਹੋ, ਨੋ ਡਾਊਟ ਆਪਾਂ ਮਹਿਤਪੁਰ ਲੱਦਣੀ ਜਾ ਕੇ ਦੇਖਿਆ ਕਿ ਤੁਸੀਂ ਸੇਵਾਵਾਂ ਦੇ ਰਹੇ ਹੋ, ਹਸਪੀਟਲ ਚਲਾ ਰਹੇ ਹੋ, ਹੋਰ ਅਨੇਕਾਂ ਚੀਜ਼ਾਂ ਜਿਹਨਾਂ ਤੋਂ ਮੈਂ ਵੀ ਜਾਣੂਗਾ ਜੋ ਬਿਹਾਈਂਡ ਦਾ ਕਰਟਨ ਨੇ, ਬਹੁਤ ਲੋਕਾਂ ਦੀ ਮਦਦ ਹੁੰਦੀ ਹੈ। ਮੇਰਾ ਸਵਾਲ ਇਹੀ ਹੈ, ਫਿਰ ਸਿਆਸਤ ਕਿਉਂ ਜਦ ਤੁਸੀਂ ਆਲਰੇਡੀ ਮਦਦ ਕਰ ਰਹੇ ਹੋ?
ਨਹੀਂ, ਮਦਦ ਕਰਨਾ ਉਹ ਤਾਂ ਘਾਲ ਖਾਏ ਕਿਛ ਹੱਥੋਂ ਦੇ, ਉਹ ਇੱਕ ਡਿਫਰੈਂਟ ਚੈਪਟਰ ਆ। ਸਿਆਸਤ ਜਿਹੜਾ ਆ, ਗੁਰੂ ਸਾਹਿਬ ਦਾ ਸਿਧਾਂਤ ਇੱਕ ਮੀਰੀ ਤੇ ਇੱਕ ਪੀਰੀ। ਸਾਨੂੰ ਕਿਤੇ ਨਹੀਂ ਕਿਹਾ ਗਿਆ, ਜਿਵੇਂ ਆਮ ਇੱਕ ਪ੍ਰਚਲਿਤ ਗੱਲ ਆ ਕਿ ਧਰਮ ਤੇ ਸਿਆਸਤ ਅਲੱਗ ਚਾਹੀਦੇ ਆ। ਨਹੀਂ, ਸਾਡੀ ਜਿਹੜੀ ਸਿਆਸਤ ਆ ਉਹ ਧਰਮੀ ਚਾਹੀਦੀ ਆ। ਧਰਮ ਨੂੰ ਪ੍ਰਮੁੱਖਤਾ ਨਹੀਂ, ਧਰਮ ਹੀ ਚਾਹੀਦੀ ਤਾਂ ਕਿ ਅਸੀਂ ਚੰਗੇ ਕੰਮ ਕਰ ਸਕੀਏ। ਇਸ ਵਿੱਚ ਉਹਦੀ ਪ੍ਰੇਰਣਾ ਤਹਿਤ ਉਸ ਨਿਸ਼ਾਨ ਦੇ ਅਧੀਨ ਰਹਿ ਕੇ ਤੁਸੀਂ ਜਿਹੜੀ ਇੱਕ ਆਪਣੀ ਸਿਆਸਤ ਨੂੰ ਕਰ ਸਕਦੇ ਆ।
ਸਿਆਸਤ ਬਿਨਾਂ ਤਾਣਾ ਬਾਣਾ ਨਹੀਂ ਚੱਲਦਾ ਜੀ, ਮਤਲਬ ਸਿਆਸਤ
ਨਹੀਂ, ਤੁਹਾਡਾ ਮੈਂ ਸਿਆਸਤ ਇੱਕ ਡਿਫਰੈਂਟ ਚੀਜ਼ ਹੈ, ਤਾਣਾ ਬਾਣਾ ਤਾਂ ਇੱਕ ਡਿਫਰੈਂਟ ਚੀਜ਼ ਹੈ ਜੀ।
ਨਹੀਂ, ਮੈਂ ਕਿਉਂ ਕਹਿ ਰਿਹਾ, ਕਿਉਂਕਿ ਮੈਂ ਸਟਾਰਟਿੰਗ 'ਚ ਕਿਹਾ ਚੰਗੇ ਬੰਦੇ ਸਿਆਸਤ ਵਿੱਚ ਆਉਣੇ ਚਾਹੀਦੇ ਆ, ਪਰ ਚੰਗੇ ਬੰਦੇ ਆ ਕੇ ਉਲਝ ਨਾ ਨਾ ਜਾਣ।
ਜੀ ਜੀ। ਫਿਰ ਉਹੀ ਉਲਝਣ ਵੀ ਇੱਕ ਡਿਫਰੈਂਟ ਚੈਪਟਰ ਹੈ। ਉਲਝਣਾ ਤਾਂ ਇੱਕ ਇਹ ਹੈ ਜੀ, ਦੇਖੋ ਵੀ ਤੁਸੀਂ ਸਵੇਰ ਤੋਂ ਸੰਗਤਾਂ ਦੇ ਵਿੱਚ ਰਹਿਣਾ, ਫਿਰ ਤੁਸੀਂ ਉਹਨਾਂ ਦੇ ਦੁੱਖ ਸੁੱਖ ਦੇ ਵਿੱਚ ਆਣਾ, ਇਹ ਵੀ ਉਲਝਣ ਹੋ ਸਕਦੀ ਹੈ। ਤੁਸੀਂ ਇਹਨੂੰ ਕਿਸ ਰੂਪ 'ਚ ਲੈਂਦੇ ਆ? ਤੁਸੀਂ ਇਹਨੂੰ ਸੇਵਾ ਦੇ ਰੂਪ 'ਚ ਲੈਂਦੇ ਆ ਕਿ ਤੁਸੀਂ ਇਹਨੂੰ ਉਲਝਣ ਦੇ ਰੂਪ 'ਚ ਲੈਂਦੇ ਆ?
ਨਹੀਂ, ਮੈਂ ਸਵਾਲ ਤਾਂ ਕਿ ਤੁਸੀਂ ਕਹਿੰਦੇ ਪਾਰਟੀ ਦੀ ਸੇਵਾ ਕਰ ਰਿਹਾ ਮੈਂ, ਫਿਰ ਪਾਰਟੀ ਦੀ ਸੇਵਾ ਆ ਕਿ ਪਬਲਿਕ ਦੇ ਵੈਲਫੇਅਰ ਵਾਸਤੇ?
ਸੋ ਦੇਖੋ, ਜਿਹੜਾ ਪਾਰਟੀ ਹੋਣਾ ਬਹੁਤ ਜ਼ਰੂਰੀ ਆ।
ਹੂੰ ਹੂੰ
ਜਿਹੜਾ ਆਪਾਂ ਦੋ ਚੀਜ਼ਾਂ ਮਿਕਸ ਨਾ ਕਰੀਏ, ਇੱਕ ਪਬਲਿਕ ਜਿਹੜਾ ਹੋ ਗਿਆ ਸੇਵਾ, ਉਹ ਤਾਂ ਜਿਹੜੀ ਹੈਗੀ ਆ ਵੀ ਗੁਰੂ ਸਾਹਿਬ ਨੇ ਸਾਨੂੰ ਜਿਹੜਾ ਦਸਵੰਧ ਕੱਢਣਾ ਵੀ ਉਹਦਾ ਇੱਕ ਸਾਡਾ ਕਨਸੈਪਟ ਆ, ਤੇ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ।
ਹੂੰ ਹੂੰ ਹੂੰ
ਤੇ ਜਦੋਂ ਆਪਾਂ ਮਿਕਸ ਕਰਦੇ ਆ, ਉਹ ਫਿਰ ਉਹ ਜਿਹੜਾ ਸਵਾਲ ਵੀ ਮਿਕਸ ਹੋ ਜਾਂਦੇ, ਉੱਤਰ ਵੀ ਆ।
ਚਲੋ ਤੁਸੀਂ ਥਾਂ ਥਾਂ ਤੇ ਜਾ ਰਹੇ ਹੋ, ਮੈਂ ਦੇਖਿਆ ਤੁਸੀਂ ਬਹੁਤ ਤਿੱਖਾ ਕੀਤਾ ਹੋਇਆ ਪ੍ਰਚਾਰ, ਪ੍ਰੋਮਿਸਸ ਵੀ ਕੀਤੇ ਜਾ ਰਹੇ ਆਗੂਆਂ ਵੱਲੋਂ, ਚੰਦੂਮਾਜਰਾ ਸਾਹਿਬ ਵੱਲੋਂ ਕੀਤੇ ਜਾ ਰਹੇ, ਉਹਨਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਜਿਹੜਾ ਪੰਜਾਬ ਦੇ ਵਿੱਚ ਨਾ shiromani akali dal ਦੀ ਸਿਆਸਤ, ਜਿਹੜੀ ਸਾਡੀ ਇੱਕ ਸਦੀ ਪੁਰਾਣੀ ਪਾਰਟੀ ਆ, ਜਿਹੜੀ shiromani akali dal ਤੋਂ ਬਗੈਰ ਸਾਡਾ ਭਲਾ ਨਹੀਂ, ਕਿਉਂਕਿ ਜਿਹੜੇ shiromani akali dal ਇਸ ਕਰਕੇ ਸਾਨੂੰ ਜ਼ਰੂਰੀ ਆ ਕਿ ਸਾਡੇ ਖੇਤਰੀ ਮੁੱਦੇ ਜਿਹੜੇ ਆ, ਸਾਡੇ ਪਾਣੀ, ਸਾਡੀ ਭਾਸ਼ਾ, ਜਾਂ ਤੁਸੀਂ ਕਿਸੇ ਵੀ ਰੂਪ ਦੇ ਵਿੱਚ ਸਾਡੀ ਖੇਤੀ ਜਿਹੜੀ ਹੈ ਇਸ ਵੇਲੇ ਬਹੁਤ ਵੱਡਾ ਇੱਕ ਚੈਲੰਜ ਬਣਿਆ ਆ, ਉਹਦੀ ਗੱਲ shiromani akali dal ਹੀ ਕਰ ਸਕਦਾ ਆ।
ਹੂੰ
ਮੈਂ ਤੁਹਾਨੂੰ ਥੋੜ੍ਹਾ ਦੱਸਣਾ ਚਾਹੁੰਦਾ ਆ, ਜੇ ਪੰਜਾਬ, ਕਿਉਂਕਿ ਹਰਿਆਣਾ ਪੰਜਾਬ ਹੀ ਸੀ ਤੇ ਪੱਛਮੀ ਯੂਪੀ, ਜੇ MSP ਦੀ ਜੇ ਕਾਨੂੰਨ ਬਣਿਆ, ਉਹ shiromani akali dal ਕਰਕੇ ਬਣਿਆ। ਦੇਖੋ, ਅੱਜ ਗੱਲਾਂ ਨੈਗੇਟਿਵ ਅਸੀਂ ਜਿੰਨੀਆਂ ਮਰਜ਼ੀ ਕਰੀ ਜਾਈਏ, ਪਿੰਡ ਪਿੰਡ ਫੋਕਲ ਪੁਆਇੰਟ ਲੱਗੇ ਹਰੇਕ। ਤੁਸੀਂ ਆਪਾਂ Nawanshahr 'ਚ ਦੇਖ ਲਈਏ ਕਿੰਨੇ ਫੋਕਲ ਪੁਆਇੰਟ ਆ। ਨਹੀਂ ਤਾਂ ਅੱਜ ਤੋਂ 30 ਸਾਲ ਪਹਿਲਾਂ ਜਿਹੜੀ ਮੰਡੀ ਸੀ, ਇੱਕ Nawanshahr ਮੰਡੀ ਹੁੰਦੀ ਸੀ।
ਮਤਲਬ ਅਸੀਂ ਇਹ ਕਹਿਣਾ ਚਾਹੁੰਦੇ ਕਿ ਤਰੱਕੀ ਜਿੰਨੀ ਹੋਈ ਹੈ shiromani akali dal ਦੇ ਵੇਲੇ ਹੋਈ, ਬਾਕੀ ਵੇਲੇ ਨਹੀਂ ਹੋਈ।
ਨਹੀਂ, ਮੈਂ ਤਰੱਕੀ ਦੀ ਨਹੀਂ, ਮੈਂ ਕਹਿੰਦਾ ਵੀ ਜਿਹੜੇ ਪੰਜਾਬ ਦੇ ਮਸਲੇ ਆ, ਉਹਦੇ ਵਿੱਚ ਸਭ ਤੋਂ ਵੱਡੀ ਹੈਗੀ ਖੇਤੀ, ਤੇ ਖੇਤੀ ਲਈ ਜਿਹੜਾ ਟਿਊਬਵੈੱਲ ਦਾ ਪਾਣੀ ਸੀ ਜਿਹੜਾ, ਉਹਨੂੰ ਬਿੱਲ ਨੂੰ ਮਾਫ ਕੀਤਾ 1997 ਦੇ ਵਿੱਚ, ਉਹ shiromani akali dal ਨੇ ਕੀਤਾ।
ਪਰ ਲੋਕ ਤਾਂ ਹੁਣ ਵੀ ਬਹੁਤ ਖੁਸ਼ ਆ, ਕਹਿੰਦੇ ਬਿਜਲੀ ਫ੍ਰੀ ਆ ਰਹੀ ਹੈ ਜੀ, ਪਾਣੀ ਕਹਿੰਦੇ ਲਾਈਟ ਕਦੇ ਗਈ ਨਹੀਂ ਜੀ।
ਹਾਂ, ਤੇ shiromani akali dal ਨੇ, ਨਹੀਂ, ਮੈਂ ਕਹਿੰਦਾ ਜੀ shiromani akali dal ਨੇ, ਉਸ ਵੇਲੇ ਲੋਕ ਕਹਿੰਦੇ ਹੁੰਦੇ ਸੀ ਕਿ ਇਹ ਐਵੇਂ ਝੂਠ ਬੋਲ ਰਹੇ ਆ। ਪੰਜਾਬ ਦੇ ਵਿੱਚ shiromani akali dal ਹੀ ਸੀ ਜਿਸ ਨੇ ਜਿਹੜੇ ਪਣ ਬਿਜਲੀ ਪ੍ਰੋਜੈਕਟ ਲਾਏ ਔਰ ਕੋਲੇ ਦੇ ਪ੍ਰੋਜੈਕਟ ਲਾਏ। ਹਾਂ, ਤੇ ਅੱਜ ਸਰਕਾਰ ਨੇ ਦੇਣਾ ਉਹ ਜਿਹੜਾ ਉਹਦਾ ਫਰਜ਼ ਬਣਦਾ ਆ, ਪਰ ਉਹਨੂੰ ਪੂਰਾ ਕਿਹਨੇ ਕੀਤਾ ਇਹ ਦੇਖਣ ਵਾਲੀ ਗੱਲ ਆ।
ਮਤਲਬ ਜੜ ਕਿੱਥੋਂ ਲੱਗੀ ਆ?
ਹਾਂ, ਆਉਣ ਕਿੱਥੋਂ ਲੱਗੀ। ਉਹ ਤੋਂ ਬਾਅਦ ਜੀ ਹੁਣ ਤੁਹਾਨੂੰ ਮੈਂ ਇੱਕ ਇਹ ਕਹਿਣਾ ਵੀ ਦੇਖੋ, ਜਦੋਂ ਕਪੂਰੀ ਦਾ ਟੱਕ ਲੱਗਾ SYL ਨਹਿਰ ਦਾ, ਕਾਂਗਰਸ ਦੀ ਸਰਕਾਰ ਵੇਲੇ ਲੱਗਾ, ਕਿਉਂਕਿ ਸ਼ਾਇਦ ਦਰਬਾਰਾ ਸਿੰਘ ਜੀ ਜਾਂ ਗਿਆਨੀ ਜੈਲ ਸਿੰਘ ਜੀ ਮੁੱਖ ਮੰਤਰੀ ਸਨ ਤੇ ਉੱਪਰੋਂ ਸੈਂਟਰ ਨੇ ਉਹਨਾਂ ਨੂੰ ਕਿਹਾ ਵੀ ਤੁਸੀਂ ਇਹਦੇ ਉੱਪਰ ਦਸਤਖਤ ਕਰੋ ਤੇ ਅਸੀਂ ਇਹ ਨਹਿਰ ਕੱਢਣੀ ਆ।
ਜੀ,
ਜੇ ਇਹੀ ਉਸ ਵੇਲੇ shiromani akali dal ਦੀ ਸਰਕਾਰ ਹੁੰਦੀ ਤੇ ਕਿਵੇਂ ਦਸਤਖਤ ਪੰਜਾਬ ਦਾ ਮੁੱਖ ਮੰਤਰੀ ਕਰ ਦਿੰਦਾ ਨਹਿਰ ਕੱਢਣ ਦੇ ਲਈ? ਸੋ ਕਹਿਣ ਤੋਂ ਭਾਵ ਵੀ
ਨਹੀਂ, ਇੰਨੀ ਗੱਲ ਨੂੰ ਅਸੀਂ ਇੰਨੇ ਠੋਸ ਤਰੀਕੇ ਕਿਵੇਂ ਕਹਿ ਸਕਦੇ? ਪਾਸਟ ਦੀ ਗੱਲ ਹੈ, ਸੀਐਮ ਹੁੰਦਾ ਜੇ ਨਾ ਹੁੰਦਾ, there is no in politics.
ਨਹੀਂ, ਦੇਖੋ ਤੁਸੀਂ ਪਿਛਲੇ ਜਿਹੜਾ ਪਿਛੋਕੜ ਹੈ, ਜਦੋਂ ਦੇਸ਼ ਆਜ਼ਾਦ ਹੋਇਆ, ਆਪਾਂ ਨੂੰ ਪੰਜਾਬ 'ਚ ਦੇਖਣਾ ਤਾਂ ਪਊਗਾ ਨਾ ਵੀ ਜਿਹੜੇ ਮੇਨ ਇਨਫਰਾਸਟ੍ਰਕਚਰ ਆ। ਦੇਖੋ, ਜੇ ਮੰਡੀਕਰਨ ਨਾ ਪੰਜਾਬ ਦੇ ਵਿੱਚ ਹੁੰਦਾ ਤੇ ਜਿਹੜੀ ਸਾਡੀ ਝੋਨਾ ਆ ਜਿਹੜਾ ਬਿਹਾਰ ਦੇ ਵਿੱਚ ਅੱਜ ਵੀ 800 ਰੁਪਏ ਵਿਕਦਾ ਆ ਤੇ ਸਾਡਾ 2000 ਨੂੰ ਵਿਕਦਾ, ਕਿਉਂ ਵਿਕਦਾ? ਕਿਉਂਕਿ ਸਾਡੀਆਂ ਮੰਡੀਆਂ ਸਥਾਪਿਤ ਆ। ਮੰਡੀਆਂ ਕਿਹਨੇ ਸਥਾਪਿਤ ਕੀਤੀਆਂ? shiromani akali dal ਨੇ।
ਅੱਛਾ, ਦੇਖੋ, ਲੋਕ ਕਹਿੰਦੇ ਆ ਕਿ ਦੇਸ਼ ਨੂੰ ਬਾਅਦ ਚ ਦੇਖਾਂਗੇ, ਸੂਬੇ ਨੂੰ ਬਾਅਦ ਚ ਦੇਖਾਂਗੇ, ਪਹਿਲਾਂ ਆਪਣੇ ਹਲਕੇ ਨੂੰ ਦੇਖੀਏ। ਜਾਂ ਕਹਿ ਲਈਏ ਕਿ ਲੋਕ ਕਹਿੰਦੇ ਕਿ ਪਹਿਲਾਂ ਆਪਣੇ ਘਰ ਨੂੰ ਦੇਖੀਏ, ਫਿਰ ਗਲੀ ਨੂੰ ਦੇਖਾਂਗੇ, ਮੁਹੱਲੇ ਨੂੰ ਦੇਖਾਂਗੇ। ਹੁਸੈਨਪੁਰ ਸਾਹਿਬ ਅਤੇ ਉਹਨਾਂ ਦਾ ਪਰਿਵਾਰ ਆਪਣੀ ਜ਼ਿੰਮੇਵਾਰੀ ਕੀ ਸਮਝਦਾ ਆਪਣੇ ਹਲਕੇ ਨੂੰ ਲੈ ਕੇ?
ਦੇਖੋ, ਜਿਹੜਾ ਸਾਡੇ ਅਸਲ 'ਚ ਪੰਜਾਬ ਦੀ ਜਨਤਾ ਦਾ ਦੋ ਹੀ ਮੰਗਾਂ ਆ ਵੀ ਇੱਕ ਸਾਡੇ ਹੈਲਥ ਤੇ ਇੱਕ ਐਜੂਕੇਸ਼ਨ।
ਹੂੰ ਹੂੰ ਹੂੰ
ਤੇ ਮੇਰੇ ਖਿਆਲ 'ਚ ਜਿਹੜੀ ਸਾਡੀ ਸਿਆਸਤ ਆ, ਸਾਨੂੰ ਇਸ ਦਾਇਰੇ ਦੇ ਵਿੱਚ ਹੀ ਰੱਖ ਕੇ ਕਰਨੀ ਚਾਹੀਦੀ ਹੈ। ਦੇਖੋ, ਜਿਹੜਾ ਮੈਨੇਜਮੈਂਟ ਆ, ਜਿਹੜਾ ਸਿਵਲ ਦੇ ਕੰਮ ਆ, ਉਹਦੇ ਨੂੰ ਪਾਰਦਰਸ਼ਤਾ ਦੇ ਨਾਲ ਕਾਇਮ ਕਰਨਾ ਔਰ ਆਪਣੇ ਇਲਾਕੇ ਦੇ ਵਿੱਚ ਐਜੂਕੇਸ਼ਨ ਤੇ ਜਿਹੜਾ ਹੈਲਥ ਦਾ ਸਿਸਟਮ ਆ ਉਹਨੂੰ ਸਟੈਬਲਿਸ਼ ਕਰਨਾ, ਉਹ ਬਹੁਤ ਜ਼ਿਆਦਾ ਜ਼ਰੂਰੀ ਹੈ, ਜਿਹਦੇ ਵਿੱਚ ਸਾਡੇ ਚੁਣੇ ਹੋਏ ਨੁਮਾਇੰਦਿਆਂ ਨੇ ਉਸ ਲੈਵਲ ਦਾ ਕੰਮ ਨਹੀਂ ਕੀਤਾ। ਜੇ ਮੈਂ ਤੁਹਾਨੂੰ ਹੈਲਥ ਤੇ shiromani akali dal ਦੀ ਉਦਾਹਰਣ ਦਿੰਦਾ ਵੀ Nawanshahr ਦਾ ਸਰਕਾਰੀ ਹਸਪੀਟਲ ਰਾਹੋਂ ਕਸਬੇ ਦੇ ਵਿੱਚ ਸਰਕਾਰੀ ਹਸਪੀਟਲ, ਜੇ ਇਹ ਇੰਨੇ ਵੱਡੇ ਵੱਡੇ ਇਨਫਰਾਸਟ੍ਰਕਚਰ ਬਣੇ ਆ ਤੇ ਉਹ shiromani akali dal ਦੇ ਵੇਲੇ ਹੀ ਬਣੇ ਆ।
ਹਾਂ,
ਫਿਰ ਤੁਸੀਂ ਦੇਖੋ ਵੀ ਹਰ ਦੂਜੇ ਤੀਜੇ ਪਿੰਡ ਦੇ ਵਿੱਚ ਸੁਵਿਧਾ ਕੇਂਦਰ ਬਣੇ ਸੀ ਔਰ ਲੋਕਲ ਨੌਜਵਾਨਾਂ ਨੂੰ ਜਿਹੜਾ ਰੁਜ਼ਗਾਰ ਦਿੱਤਾ ਸੀ। ਕਿਸੇ ਪਿੰਡ ਦੇ ਬੰਦੇ ਨੂੰ ਕੋਈ ਚੀਜ਼, ਫਰਦ ਜਾਂ ਜਨਮ ਸਰਟੀਫਿਕੇਟ ਕੁਝ ਵੀ ਚਾਹੀਦਾ ਸੀ, ਉੱਥੇ ਜਾ ਕੇ ਇੱਕ ਐਪਲੀਕੇਸ਼ਨ ਦਿੰਦਾ ਸੀ ਤੇ ਉਹ ਚੀਜ਼ ਉਹਦੀ ਦਿੱਤੀ ਹੋਈ ਮਿਤੀ ਦੇ ਅਨੁਸਾਰ ਉਹਦੇ ਪਿੰਡ ਆ ਕੇ ਉਹਨੂੰ ਪਹੁੰਚ ਜਾਂਦੀ ਸੀ।
ਪਰ ਹੁਣ ਮੁਹੱਲਾ ਕਲੀਨਿਕ ਬਣ ਕੇ ਤੁਹਾਨੂੰ ਵਧੀਆ ਲੱਗਦਾ, ਲੋਕੀ ਇਲਾਜ ਕਰਵਾ ਪਾ ਰਹੇ ਜਾ ਕੇ?
ਨਹੀਂ, ਸਾਨੂੰ ਬਿਲਕੁਲ ਸਾਰਾ ਕੁਝ ਹੀ ਚੰਗਾ ਲੱਗਦਾ ਆ, ਪਰ ਜਿਹੜਾ ਇੱਕ ਤੁਸੀਂ ਸਿਸਟਮ ਨੂੰ ਤੋੜ ਕੇ ਤੇ ਉਹਨੂੰ ਕਰਨਾ, ਉਹ ਇੱਕ ਗਲਤ ਚੀਜ਼ ਹੈ। ਜੇ ਤੁਸੀਂ ਮੁਹੱਲਾ ਕਲੀਨਿਕ ਬਣਾਉਣੇ ਸੀ ਤਾਂ ਜਿਹੜੀਆਂ ਸਾਡੀਆਂ ਡਿਸਪੈਂਸਰੀਆਂ, ਜਿਹੜੀਆਂ ਸਾਡੀਆਂ ਹਸਪੀਟਲ ਚੱਲਦੇ ਸੀ, ਉੱਥੇ ਹੀ ਚੰਗੇ ਡਾਕਟਰ ਦਿੱਤੇ ਜਾਂਦੇ ਤੇ ਸਾਨੂੰ ਜਿਹਦੇ ਲਈ ਕਿ ਹਰੇਕ ਬੰਦਾ ਆਪਣਾ ਇਲਾਜ।
ਦਵਾਈਆਂ ਉਪਲਬਧ ਕਰਵਾ ਦਿੱਤੀਆਂ ਜਾਂਦੀਆਂ।
ਹੁਣ ਕਈ ਤਾਂ ਜਾਂਦੇ, ਮੈਂ ਇੱਕ ਛੋਟੀ ਜਿਹੀ ਦੇਖੋ, ਮੁੱਖ ਮੰਤਰੀ ਜੀ ਨੇ ਪਿੱਛੇ ਜਿਹੇ ਕਿਹਾ ਸੀ ਕਿ NOC Punjab 'ਚ ਮੈਂ ਲੀਕ ਮਾਰ ਦਿੱਤੀ। ਹੁਣ ਤਾਂ 4 ਮਹੀਨੇ ਹੋ ਗਏ ਉਸ ਗੱਲ ਨੂੰ ਤੇ ਲੀਕ ਤਾਂ ਮੈਨੂੰ ਅਜੇ ਵੀ ਨਹੀਂ ਦਿਸੀ ਹੈਗੀ। ਸੋ ਜੋ ਸਰਕਾਰ ਵੀ ਚੁਣਨੀ ਆ, ਜਿਹੜੇ ਵੀ ਅਸੀਂ ਪੋਲੀਟੀਸ਼ਨ ਨੂੰ ਐਸਟੈਬਲਿਸ਼ਮੈਂਟ ਦੇਣੀ ਆ, ਉਹਦੇ ਵਿੱਚ ਘੱਟੋ ਘੱਟ ਇਮਾਨਦਾਰੀ ਹੋਵੇ। ਤੇ ਮੈਂ ਇਹੀ ਆਪਣੇ ਹਲਕੇ ਦੀਆਂ ਸੰਗਤਾਂ ਨੂੰ ਕਹਿਣਾ ਚਾਹੁੰਦਾ ਕਿ shiromani akali dal ਦੇ ਉਮੀਦਵਾਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜੀ, ਅਸੀਂ 1 ਜੂਨ ਨੂੰ ਤੱਕੜੀ ਦੇ ਚੋਣ ਨਿਸ਼ਾਨ ਤੇ ਵੋਟਾਂ ਪਾ ਕੇ ਉਹਨਾਂ ਨੂੰ ਕਾਮਯਾਬ ਕਰੀਏ, ਤਾਂ ਕਿ ਅਸੀਂ ਆਉਣ ਵਾਲੀ ਸਿਆਸਤ ਜਿਹੜੀ 2027 ਹੁਣ ਦੂਰ ਨਹੀਂ ਹੈਗਾ, ਉਹਦੇ ਵਿੱਚ ਅਸੀਂ Nawanshahr ਦੇ ਵਿੱਚ shiromani akali dal ਨੂੰ ਸਿਖਰ ਤੇ ਲੈ ਕੇ ਜਾਈਏ। ਮੈਂ ਫਿਰ PB 32
ਆਪਣੀ ਸਿਆਸੀ ਮੰਜ਼ਿਲ ਤੁਸੀਂ ਕੀ ਦੇਖਦੇ ਹੋ?
ਦੇਖੋ, ਨਹੀਂ, ਸਾਡੀ ਸਿਆਸੀ ਮੰਜ਼ਿਲ ਹੈ ਸੰਗਤ ਦੇ ਵਿੱਚ ਰਹਿ ਕੇ ਸੇਵਾ ਕਰਨੀ, ਤੇ ਜੋ ਵੀ ਪਾਰਟੀ ਦਾ ਹੁਕਮ ਹੋਊਗਾ, ਸੰਗਤ ਦਾ ਹੁਕਮ ਹੋਊਗਾ, ਉਹ ਤੁਹਾਡੇ ਸਾਹਮਣੇ ਹੋਊਗਾ ਜੀ।
27 ਨੂੰ ਦੇਖ ਰਹੇ ਹੋ? ਅੱਛਾ, ਲਾਸਟ ਸਵਾਲ, ਤੁਸੀਂ ਕਿਹਾ 1 ਤਰੀਕ ਨੂੰ ਚੰਦੂਮਾਜਰਾ ਸਾਹਿਬ ਦੇ ਤੁਸੀਂ ਉਹਨਾਂ ਦੇ ਬਾਰੇ ਅਪੀਲ ਕੀਤੀ ਹੈ, ਪਰ ਸਵਾਲ ਮੇਰਾ ਇਹੀ ਹੈ, ਜੇ ਚੰਦੂਮਾਜਰਾ ਸਾਹਿਬ ਜਿੱਤਦੇ ਆ ਕਿ ਉਹ ਬੀਜੇਪੀ ਨੂੰ ਸਪੋਰਟ ਕਰਨਗੇ ਕਿ ਇੰਡੀਆ ਅਲਾਈਅੰਸ ਨੂੰ ਕਰਨਗੇ? ਜੇ ਇਕੱਲੇ ਰਹਿ ਕੇ ਤਾਂ ਗੱਲ ਬਣਨੀ ਨਹੀਂ।
ਦੇਖੋ, ਇਹ ਜਦੋਂ ਰਿਜ਼ਲਟ ਆਊਗੇ 4 ਜੂਨ ਨੂੰ, ਆਪਾਂ ਉਹ ਤੋਂ ਨਹੀਂ, ਪਲੜੇ ਦੀ ਲੋੜ ਹੀ ਨਹੀਂ ਹੈਗੀ ਜੀ, ਪਲੜੇ ਦੀ ਲੋੜ ਨਹੀਂ।
ਮਤਲਬ ਫਿਰ ਜਿਹੜਾ ਪਲੜਾ ਭਾਰੀ ਹੋਊਗਾ ਉੱਧਰ ਜਾਵਾਂਗੇ ਆਪਾਂ।
shiromani akali dal ਆਪਣਾ ਪੱਖ ਰੱਖੂਗੀ ਤੇ ਲੋਕ ਸਭਾ ਦੇ ਵਿੱਚ, ਤੇ ਜੇ ਇਹਦਾ ਵੀ ਰਿਜ਼ਲਟ ਹੋਊਗੇ ਮੌਕੇ ਦੇ ਅਨੁਸਾਰ ਜਿਹੜੀ ਆ ਉਹ।
ਇੱਕ ਕਲਾਸ ਸਵਾਲ, ਹਲਕੇ ਨੂੰ ਲੈ ਕੇ ਕਿਹੜੀਆਂ ਕਿਹੜੀਆਂ ਜਿਹੜੀਆਂ ਮੁਸ਼ਕਿਲਾਂ ਜਾਂ ਊਣਤਾਈਆਂ ਚੰਦੂਮਾਜਰਾ ਸਾਹਿਬ ਨੇ ਜਿਹੜੀ ਉਹਦੀ ਇੱਕ ਲਿਸਟ ਬਣਾਈ ਹੋਈ ਹੈ ਪ੍ਰਾਇੋਰਟੀ ਤੇ ਕਿ ਹੱਲ ਕਰਾਉਣੇ ਮਸਲੇ?
ਦੇਖੋ, ਇਸ ਵੇਲੇ ਤਾਂ ਲੋਕਾਂ ਨੂੰ ਸਮਝ ਨਹੀਂ ਲੱਗਦੀ ਕੋਈ ਸਰਕਾਰ ਨਾਂ ਦੀ ਚੀਜ਼ ਹੈ ਕੋਈ।
ਅਮਨ ਕਾਨੂੰਨ ਦੀ ਸਥਿਤੀ ਦੀ ਗੱਲ ਕਰ ਰਹੇ ਹੋ?
ਹਰ ਪੱਖ ਤੁਸੀਂ ਚਲ ਜਾਓ, ਕਿਸੇ ਵੀ ਪੱਖ ਤੇ, ਜੇ ਤੁਸੀਂ ਕੋਈ ਸਰਕਾਰੀ ਕੰਮ ਨੂੰ ਲੈ ਕੇ ਚਲ ਜਾਓ, ਗੁੰਡਾਗਰਦੀ ਨੂੰ ਲੈ ਕੇ ਚਲ ਜਾਓ, ਡਕੈਤੀਆਂ ਨੂੰ ਲੈ ਕੇ ਚਲ ਜਾਓ ਤੇ ਕਤਲਾਂ ਨੂੰ ਲੈ ਕੇ ਚਲ ਜਾਓ। ਸੋ ਇਸ ਕਰਕੇ ਆਪਾਂ ਇਸ ਪੱਖ ਤੇ ਜੇ ਡਿਸਕਸ਼ਨ ਕਰੀਏ, ਇੱਕ ਡਿਫਰੈਂਟ ਇਹ ਟੌਪਿਕ ਹੋ ਗਿਆ। ਮੈਂ ਚਾਹੁੰਦਾ ਕਿ ਜਿਹੜੀ 1 ਜੂਨ ਦੀ ਇਲੈਕਸ਼ਨ ਹੈ, ਇਹਦੇ ਵਿੱਚ shiromani akali dal ਨੂੰ ਅਸੀਂ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਈਏ ਔਰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ, ਕਿਉਂਕਿ Nawanshahr ਦੀਆਂ ਜਿਹੜੀਆਂ ਸੰਗਤਾਂ ਆ, ਉਹ ਉਹਨਾਂ ਵਿੱਚ ਇੰਨਾ ਉਤਸ਼ਾਹ ਹੈ ਇਸ ਵੇਲੇ ਦੇਖਣ ਨੂੰ, ਜਦੋਂ ਅਸੀਂ ਪਿੰਡ ਪਿੰਡ ਜਾਂਦੇ ਹਾਂ ਤੇ ਅਸੀਂ ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਤੁਹਾਡੇ ਨਾਲ ਬਿਲਕੁਲ ਇਸ ਹਲਕੇ ਵਿੱਚ ਸੇਵਾ ਕਰਾਂਗੇ ਔਰ ਤੁਸੀਂ ਤੁਹਾਡੇ ਦੁੱਖ ਸੁੱਖ ਦੇ ਵਿੱਚ ਅਸੀਂ ਸ਼ਰੀਕ ਹੋਵਾਂਗੇ।
ਵੱਡਾ ਟੌਪਿਕ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ PB 32 ਦੇ ਸਾਰੇ ਦਰਸ਼ਕਾਂ ਨੂੰ ਧੰਨਵਾਦ ਕਰਨਾ ਜੀ।
ਚਲੋ, ਬਹੁਤ ਸ਼ੁਕਰੀਆ। ਪਰ ਆਖਰ ਵਿੱਚ ਅਸੀਂ ਇੰਨੀ ਗੱਲ ਕਹਿਣੀ ਚਾਹਾਂਗੇ ਕਿ ਇਹ ਨਾ ਸੋਚੋ ਕਿ ਦੇਸ਼ ਨੇ ਤੁਹਾਡੇ ਲਈ ਕੀ ਕੀਤਾ, ਤੁਸੀਂ ਇਹ ਸੋਚੋ ਕਿ ਤੁਸੀਂ ਦੇਸ਼ ਲਈ ਕੀ ਕਰ ਸਕਦੇ ਹੋ ਔਰ ਹਾਲ ਦੀ ਘੜੀ ਤਾਂ ਇਹ ਕਰ ਸਕਦੇ ਹੋ ਕਿ 1 ਤਰੀਕ ਨੂੰ ਤੁਸੀਂ ਜਾ ਕੇ ਵੋਟ ਪਾਓ ਔਰ ਜਿਹੜਾ ਤੁਹਾਡਾ ਪਸੰਦੀਦਾ ਨੇਤਾ ਆ, ਉਮੀਦਵਾਰ ਹੈ, ਉਹਨੂੰ ਵੋਟ ਪਾਓ, ਉਹਨੂੰ ਕਾਮਯਾਬ ਕਰੋ ਔਰ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਦਿਨ ਦੇਸ਼ ਲਈ ਬਹੁਤ ਚੰਗੇ ਹੋਣਗੇ। ਬਣੇ ਰਹਿਣਾ pb32 Nawanshahr, ਛੋਟੀ dinesh suri, camera person Vijay Kumar ਤੇ ਹੁਸੈਨਪੁਰ ਸਾਹਮਣੇ ਦਿਓ ਇਜਾਜ਼ਤ। ਬਹੁਤ ਜਲਦੀ ਫਿਰ ਤੋਂ ਸੁਣਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।
ਸਤਿ ਸ਼੍ਰੀ ਅਕਾਲ।